ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਤਾਂ ਸਾਰਿਆਂ ਨੇ ਦੇਖੀ ਹੋਣੀ ਜੋ ਤੁਹਾਡੇ ਖੱਬੇ ਪਾਸੇ ਚੱਲ ਰਹੀ ਹੈ ਕਿ ਇੱਕ ਮਾਂ ਦੀ ਅਰਥੀ ਨੂੰ ਚੱਕ ਕੇ ਮੋਢੇ ਦੇ ਉੱਪਰ ਲਿਆਇਆ ਜਾਂਦਾ ਤੇ ਇੱਕ ਦੂਸਰੇ ਪਾਸੇ ਕੁੜੀ ਵੀਡੀਓ ਕਾਲ ਦੇ ਉੱਪਰ ਦੇਖ ਰਹੀ ਹੈ ਅਤੇ ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਕੁੜੀ ਮੁੰਡਾ ਜੋ ਕਿ ਸੱਜੇ ਪਾਸੇ ਨੇ, ਉਹਨਾਂ ਦੀ ਮਾਂ ਮੁੱਕ ਜਾਂਦੀ ਹੈ ਅਤੇ ਉਹ ਵੀਡੀਓ ਕਾਲ ਦੇ ਉੱਪਰ ਹੀ ਉਹਨਾਂ ਨੂੰ ਦੇਖਣਾ ਪੈਂਦਾ ਹੈ ਤੇ ਮੱਚਦੀ ਚਿਖਾ ਨੂੰ ਆਪਣੇ ਅੱਖਾਂ ਸਾਹਮਣੇ ਕਿੱਦਾਂ ਉਹ ਤਰਾਸ਼ ਰਹੇ ਨੇ ਅਤੇ ਉੱਥੇ ਹੀ ਉਹਨਾਂ ਨੂੰ ਆਖਰੀ ਵਾਰ ਜਾਂਦੀ ਆਪਣੀ ਮਾਂ ਦਾ ਮੂੰਹ ਤੱਕ ਨਸੀਬ ਨਹੀਂ ਹੁੰਦਾ। ਤੋਂ ਇਹਨਾਂ ਪ੍ਰਦੇਸ਼ਾਂ ਦੁੱਖ ਬੜੇ ਹੀ ਡਾਢੇ ਹੁੰਦੇ ਨੇ। ਕਾਲੇ ਹੱਡ ਕਰਨ ਤੋਂ ਬਾਅਦ ਕਿਤੇ ਜਾ ਕੇ ਕਮਾਈ ਹੁੰਦੀ ਹੈ, ਕਿਉਂਕਿ ਆਪਣੇ ਸੋਹਣੇ ਦੇਸ਼ ਪੰਜਾਬ ਨੂੰ ਛੱਡ ਕੇ ਜਾਣਾ ਬਹੁਤ ਹੀ ਔਖਾ ਹੁੰਦਾ ਹੈ ਤੇ ਆਪਣੇ ਮਾਂ-ਬਾਪ ਰਿਸ਼ਤਿਆਂ ਨੂੰ ਛੱਡ ਕੇ ਜਾਣਾ। ਉੱਥੇ ਹੀ ਕਿਸੇ ਨੂੰ ਕੀ ਪਤਾ ਹੁੰਦਾ ਕਿ ਉਹਨਾਂ ਦੇ ਜਾਣ ਤੋਂ ਬਾਅਦ ਉਹਨਾਂ ਦੇ ਮਾਂ-ਬਾਪ ਮੁੱਕ ਜਾਣਗੇ। ਪਰ ਦੋਸਤੋ, ਮਜਬੂਰੀਆਂ ਦੇ ਕਾਰਨ ਸਭ ਕੁਝ ਕਰਨਾ ਪੈਂਦਾ। ਉੱਥੇ ਹੀ ਇਹ ਵੀਡੀਓ ਜੋ ਕਿ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ, ਇਸ ਨੇ ਸਾਰਿਆਂ ਨੂੰ ਹੀ ਰਵਾ ਕੇ ਰੱਖ ਦਿੱਤਾ ਹੈ। ਉੱਥੇ ਹੀ ਇੱਕ ਮਾਂ ਦੇ ਲਈ ਵਾਹਿਗੁਰੂ ਮਿਹਰ ਕਰੇ ਲਿਖਣਾ ਨਾ ਭੁੱਲਣਾ ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਜੁੜੇ ਰਹੋ। ਦਿਓ ਇਜਾਜ਼ਤ, ਰੱਬ ਰਾਖਾ।